ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਤਾਜ਼ੀਆਂ ਸੂਈਆਂ, ਚਾਰ ਗੱਬਣਾਂ ਨੇ ਬਾਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਵੀ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ, ਉਧਰੋਂ ਸਲਾਪੁਰਾ ਵੀਰੇ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ, ਹਾਂਜੀ, ਹੂੰ
ਇੱਕ ਹੋਰ ਗੱਲ ਆ ਵੀਰੇ ਯਾਰ, ਆਪਾਂ ਹਰ ਇੱਕ ਵੀਡੀਓ 'ਚ ਕਹਿਣੇ ਹਨਾ, ਹੁਣ ਜਿਵੇਂ ਰਾਤ ਬੈੜ ਆਪਣੇ ਕੋਲ ਸੂਈ ਆ, ਇਹਦੀ ਜੇਰ ਜੂਰ ਸਾਰਾ ਕੁਛ ਥਣ ਦੇਖ ਕੇ ਲੈ ਜਾਲਾ।
ਹੂੰ
ਆ ਆਪਣੇ ਕੋਲ ਕੱਲ ਕੋਲ ਬੈੜ ਆਈ ਆ, ਇਹ ਸੂਈ ਸਵਾਈ ਆ, ਇਹਦੀ ਮਾਲਕ ਕਹਿੰਦਾ ਜੇਰ ਰੁਪਈਆ, ਆਪਾਂ ਉਵੇਂ ਹੀ ਕਹਿਣਾ ਹਨਾ।
ਹੂੰ
ਬਾਕੀ ਅਗਲਾ ਆਪਦੀ ਨਿਰਖ ਪਰਖ ਕਰੇ, ਬਾਅਦ ਚ ਨਾਲ ਲਾਂਭਾ ਦਿੱਤਾ ਨਾਲ ਲੈਣਾ ਵੀਰੇ ਯਾਰ।
ਠੀਕ ਆ, ਬਸ ਠੀਕ।
ਥਣਾ ਇਹਦੇ ਲਈ ਸਾਰਾ ਕੁਝ ਦੇਖ ਕੇ ਲਿਜਾਵੇ ਇੱਥੋਂ।
ਹੂੰ ਜਿਹੜੀ ਪਹਿਲੇ ਨੰਬਰ ਵਾਲੀ ਹੈ, ਕਿਹੜਾ ਸੂਆ ਸੂਈ ਹੈ ਬਾਈ?
ਇਹ ਬਈ ਦੂਜਾ ਸੂਆ ਕਹਿੰਦੇ ਆਪਾਂ, ਤੀਜਾ ਮੰਨ ਕੇ ਬੈੜ ਲਈ ਆ।
ਠੀਕ ਆ,
ਇਹਨੂੰ ਚਾਰ ਦਿਨ ਹੋ ਗਏ ਬੱਚੀ ਬੈੜ ਨੂੰ ਸੂਈ ਨੂੰ ਬਈ, ਤੇ ਵੀਹ ਕਿਲੋ ਖੁੱਲਾ ਦੁੱਧ ਆ ਇਹਦੇ ਕੋਲੇ, ਖੰਡੇ ਵਾਲਾ ਕੰਡੇ ਵਾਲਾ ਬਈ।
ਚਾਰ ਦਿਨ। ਨੈਟ ਤਿਆਰ।
ਲੈ ਥਣ ਲੈ ਵਾਲੇ ਨਾੜਾਂ ਦੇਖ, ਪੱਚੀ ਛੱਬੀ ਕਿਲੋ ਦੁੱਧ ਦਿੱਤਾ ਇਹਦਾ, ਫਾਰਮ ਵਾਲੀ ਆ ਬਈ।
ਠੀਕ ਆ, ਵੀਹ ਲੀਟਰ ਦੁੱਧ ਬਾਈ। ਮੈਂ ਕਹਿੰਦਾ ਕਿਆ ਬਾਤ।
ਨਾੜਾਂ ਨਾਲ ਦੇਖ, ਚਵਾਈ ਦੇਖ, ਲੈ
ਹੂੰ ਕਿਆ ਚੂਣ ਬੜਾ ਚੰਗਾ ਨਾ। ਲੈ ਮੈਂ ਕਹਿੰਦਾ ਗੰਨੇ ਵਰਗੀ ਧਾਰ ਆ ਬਈ, ਕਿਆ ਬਾਤ,
ਨਾੜਾਂ ਵੀ ਗੋਟਾਂ ਵਰਗੀਆਂ ਫਿਰਦੀਆਂ ਬਈ, ਵੱਡੀ ਦਾ ਏਡੀਆਂ ਗੱਲਾਂ ਹੀ ਛੱਡਦੇ।
ਕਿਆ ਬਾਤ।
ਕੱਦ ਕੁੱਦ
ਲੈ ਵੱਡੀ ਨਾੜ ਨੂੜ ਦੇਖੋ ਬਈ, ਮੈਂ ਕਹਿੰਦਾ ਲੇਵਾ ਤਾਂ ਬਈ ਕਮਾਲ ਆ, ਸੋਹਣਾ ਆਰਡਰ ਕਰਮਾ।
ਵੀਹ ਕਿਲੋ ਕੰਡੇ ਵਾਲਾ ਦੁੱਧ ਖੁੱਲਾ ਹੋਊ ਬਈ ਹੁਣ ਇਹਦੇ ਕੋਲ।
ਹੂੰ
ਕੱਦ ਕੁੱਦ ਦਾ ਬੜਾ ਵੱਡਾ ਬਈ ਬੈੜ ਦਾ।
ਸਹੀ ਗੱਲ ਆ। ਲੈ ਆਰਡਰ ਕਮਾਲ ਦਾ।
ਲੈ ਥਾਂ ਲੇਵਾ ਦੇਖ, ਇੱਧਰ ਵੀ ਆ ਕੇ ਡਾਕਟਰ ਕਿਹੋ ਜਿਹਾ ਲੱਗਿਆ।
ਲੈ ਦੋਨੇ ਪਾਸਿਆਂ ਤੋਂ ਲੇਵਾ ਦਿਖਾਦਾ, ਕਮਾਲ, ਕਿਆ ਬਾਤ।
ਲੈ ਠੰਡੀ ਠੁੰਡੀ ਆ, ਜਿਵੇਂ ਮਰਜ਼ੀ ਚੋਈ ਚੱਲ। ਕੱਦ ਵੀ ਦਿਖਾ ਦੇ ਲੈ, ਬੜਾ ਵੱਡਾ ਕੱਦ ਆ ਬਾਈ।
ਹੂੰ ਕੱਦ ਫੁੱਲ ਆ ਹਨਾ, ਸਮੀ ਪਲੀ ਕੱਦ ਫੁੱਲ।
ਬੈੜਾ ਸਾਰੀਆਂ ਹੀ ਬਈ ਕੱਦ ਫੁੱਲ ਆ ਵੱਡੇ, ਛੋਟੀ ਛਾਟੀ ਕੋਈ ਵੀ ਨਹੀਂ।
ਹੂੰ ਛੋਟੀ ਕੋਈ ਨਹੀਂ ਹੈਗੀ ਨਾ।
ਹਾਂ ਲੈ,
ਆਰਡਰ ਕਮਾਲ ਦਾ, ਪਛਾਂ ਤੋਂ ਆਰਡਰ ਦੇਖੋ ਬਈ, ਕਿਆ ਬਾਤ ਆ, ਬਹੁਤ ਸੋਹਣਾ ਆਰਡਰ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬੱਚਾ ਕੀ ਹੈ ਮਗਰ?
ਮਗਰ ਤਾਂ ਬੱਚਾ ਹੈ ਬਾਈ ਦੋਨਾਂ ਦੀ।
ਬੱਚਾ ਬਾਈ, ਠੀਕ ਆ। ਵੀਹ ਲੀਟਰ ਦੁੱਧ ਬਾਈ ਕਹਿੰਦਾ ਹੁਣ ਕੰਡੇ ਵਾਲਾ।
ਬਾਈ ਪੱਚੀ ਕਿਲੋ ਦੁੱਧ ਦਿੱਤਾ ਹੋਇਆ, ਪੱਚੀ ਛੱਬੀ ਕਿਲੋ ਦੁੱਧ ਦੇਣਾ ਬੱਚੇ ਨੂੰ, ਚੌਥਾ ਦਿਨ ਹੀ ਆਈ ਸੂਈ ਨੂੰ।
ਚੌਥਾ ਦਿਨ ਹੀ ਆ ਜੇ ਸੂਈ ਨੂੰ।
ਹਾਂ ਕੰਡੇ ਵਾਲਾ ਹੋਊ ਵੀਹ ਕਿਲੋ ਹੁਣ, ਮੂੰਹ ਮਾ ਬਹੁਤ ਸੋਹਣਾ,
ਹੂੰ ਸਹੀ ਗੱਲ ਆ ਬਈ। ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਚਵਾਈ ਬਹੁਤ ਚੰਗੀ ਆ।
ਠੰਡੀ ਸੀ ਲੈਣੀ ਲੈ, ਐਂ ਬਹਿ ਜਾ ਲੈ ਬਈ।
ਲੈ ਇਹਦੀ ਕੁਛ ਨਹੀਂ ਹਨਾ, ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ।
ਨਾ ਨਾ ਡੱਕਾ ਨਹੀਂ। ਲੰਮੀ ਲੰਮੀ ਦਿਖਾ ਦੇ ਬਈ ਕਿੱਡੀ, ਮੂੰਹ ਮਾ ਦੇਖ ਕਿੰਨਾ ਸੋਹਣਾ।
ਹੂੰ ਸਹੀ ਗੱਲ ਆ, ਫੇਸ ਬੜਾ ਪਿਆਰਾ ਹਨਾ, ਕਿਆ ਬਾਤ ਆ।
ਹਾਂ ਲੰਮੀ ਲੰਮੀ ਫੁੱਲ ਆ।
ਹੂੰ ਕੀ ਮੁੱਲ ਰੱਖਿਆ ਫਿਰ ਇਹਦਾ?
ਇਹਦਾ ਮੁੱਲ ਡਾਕਟਰ ਆਪਣੀ ਪਚਾਸੀ ਕਰਾ ਲੇ ਕੋਈ, ਪਚਾਸੀ ਹਜ਼ਾਰ ਮੰਗ ਲੈ ਤਾਂ ਵੀ ਵਿਕੂ ਬੈੜ, ਆਪਾਂ ਬਹੱਤਰ ਹਜ਼ਾਰ ਦੀ ਦੇਣੀ ਆ ਬਸ।
ਮੁੱਲ ਕਰਾਉਣਾ ਬਾਈ ਕਹਿੰਦਾ ਪਚਾਸੀ ਹਜ਼ਾਰ ਕਰਾ ਲਓ, ਬਹੱਤਰ ਹਜ਼ਾਰ ਦੀ ਬਹਿੜਾ ਜਿਹੜੀ ਦੇ ਦਿਆਂਗੇ।
ਬਾਈ ਮੇਰਾ ਕੋਈ ਹੁਣ ਆਏ ਨਾ ਕਹੇ ਵੀ ਬਹੱਤਰ ਬਾਈ ਤੂੰ ਮੰਗਿਆ, ਲੈਣਾ ਹੀ ਇਹਦਾ ਬੈੜ ਦਾ। ਵੀਹ ਕਿਲੋ ਦੁੱਧ ਤਿਆਰ ਆ ਬੈੜ ਕੋਲ, ਕੋਈ ਦਿੰਦਾ ਨਹੀਂ ਵੀਹ ਕਿਲੋ, ਪੱਚੀ ਛੱਬੀ ਕਿਲੋ ਬੱਚੇ ਨੇ ਦੁੱਧ ਦੇ ਦੇਣਾ ਖੁੱਲਾ।
ਹੂੰ ਸਹੀ ਗੱਲ ਆ ਬਾਈ। ਹੂੰ ਚੋਣ ਦੇ, ਮੈਂ ਕਹਿੰਦਾ ਕਿਆ ਬਾਤ ਆ, ਚੋਣ ਬੜਾ ਚੰਗਾ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਹੈ ਨਾ ਕਰ।
ਚਵਾਈ ਦੇਖ ਡਾਕਟਰ, ਬਾਹਲੀ ਚੰਗੀ ਚਵਾਈ ਦੀ ਲੈ। ਨਾ ਨਾ ਬਾਬ ਨਹੀਂ ਲਿਆਉਂਦੀ, ਜਵਾਕ ਬਈ ਜੀ।
ਮੈਂ ਕਹਿੰਦਾ ਕੋਈ ਨਿਆਣਾ ਵੀ ਨਹੀਂ ਪਾਉਣ ਦੀ ਲੋੜ, ਚਾਹੇ ਬਾਈ ਕਹਿੰਦਾ ਜਵਾਕ ਬਹਿ ਜੇ ਤਾਂ ਵੀ ਕੋਈ ਚੱਕਰ ਨਹੀਂ। ਲੈ ਕਿਆ ਬਾਤ ਆ ਯਾਰ, ਚੋਣ ਬੜਾ ਚੰਗਾ ਹੈ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਗੰਨੇ ਵਰਗੀ ਹੈ, ਕਿਆ ਬਾਤ।
ਥਾਣ ਦੇਖ ਡਾਕਟਰ ਕਿਹੋ ਜਿਹਾ ਲੱਗਿਆ ਵਾ। ਲੈ ਉਹਨੇ ਜਿੱਥੇ ਦੀ ਮਰਜ਼ੀ ਬਹਿ ਕੇ ਚਵਾਈ ਚੱਲੀ, ਐ ਨਹੀਂ ਗੱਲ ਵੀ ਦੋਨੇ ਪਾਸੇ ਬਹਿ ਕੇ ਚੋੜੇ ਅਗਲਾ ਲੈ।
ਓਕੇ। ਹੂੰ ਕਹਿੰਦੀ ਕੁਛ ਨਹੀਂ ਹੈ ਨਾ ਕਰਮ ਵਾਲੀ, ਕਿਆ ਬਾਤ ਆ, ਜਿੱਧਰ ਦੀ ਮਰਜ਼ੀ ਬਹਿ ਜਾ।
ਨਾ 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 ਲੇਵਾ ਦੇਖ ਕਿੰਨਾ ਮਗਰ ਫਿਰਦੇ ਮੂਹਰੇ ਡਾਕਟਰ ਇਧਰੋਂ, ਬਾਹਲਾ ਲੇਵਾ ਬੱਚੇ ਨੇ, ਹੱਥ ਨੂੰ ਫਸ ਜਾਣਾ ਨੇ ਯਾਰ।
ਲੇਵੇ ਦੀ ਫਿਟਿੰਗ ਬੜੀ ਤਕੜੀ ਆ ਨਾ। ਹੂੰ ਸਹੀ ਗੱਲ ਆ,
ਵੱਡੀ ਦਾ ਨਜਾਇਜ਼ ਵੱਡੀ ਆ।
ਸਹੀ ਬਾਤ।
ਅੱਗੇ ਵੀਰੇ ਦੋ ਨੰਬਰ ਕਿਹੜਾ ਸੂਆ?
ਇਹ ਆਪਣੇ ਕੋਲ ਰਾਤ ਸੂਈ ਡਾਕਟਰ, ਜੇ ਰੋ ਕੰਪਲੀਟ ਆ, ਪਹਿਲਾਂ ਦਿਖਾ ਦੇ।
ਜੇਰ ਬਾਈ ਬੱਠਲ ਚ ਰੱਖੀ ਬੈਠਾ, ਓਕੇ ਆ ਬਾਈ। ਬੱਚਾ ਕੀ ਬੱਚਾ ਬੱਚਾ ਕੀ ਦੇਤਾ?
ਇਹ ਦੂਜਾ ਸੂਆ ਸੂਈ ਆ ਬੱਚੀ, ਥਾਂ ਲੇਵਾ ਦੇਖ, ਬੱਚਾ ਮਗਰ ਤਾਂ ਬਈ।
ਠੀਕ ਆ ਬਾਈ।
ਥਾਂ ਲੇਵਾ ਦੇਖ ਡਾਕਟਰ, ਬੜਾ ਚੰਗਾ ਬੱਚੀ ਨੂੰ ਤੇ ਰੰਗ ਰੁੰਗ ਬੜਾ ਚੌਂਕ ਸੰਗੀ ਆ।
ਖਾਣ ਲਈ ਬੜਾ ਕਮਾਲ ਆ। ਹੂੰ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਸ਼ਾਹ ਤੋਂ ਵੀ ਆਰਡਰ ਦੇਖੋ ਬਾਈ।
ਮਗਰੋਂ ਦੇਖ ਕੇ ਯਾਰ ਲੇਵਾ ਲੱਗਿਆ ਬੱਚੀ ਨੂੰ। ਲੈ ਇਹਦਾ ਇੱਕੀ ਬਾਈ ਕਿਲੋ ਦੁੱਧ ਦਿੱਤਾ ਪਲੂਣ ਦਾ।
ਓਕੇ, ਹੁਣ ਕਿੰਨਾ ਬੋਲਾ?
ਹਾਂ, ਹੁਣ ਵੀਰੇ ਆਪਾਂ ਤੜਕੇ ਛੇ ਸਾਢੇ ਛੇ ਕਿਲੋ ਕੱਢਿਆ, ਠੀਕ ਆ।
ਹੂੰ
ਥਾਣ ਤੋਂ ਬਹੁਤ ਚੰਗਾ ਹੈ, ਇਧਰੋਂ ਵੀ ਉੱਡਾ ਹੀ ਲੇਵਾ, ਮਗਰ ਮੂਹਰਲਾ ਲੰਮੀ ਲੰਮੀ ਫੁੱਲ ਬਾਹਲਾ ਲੇਵਾ ਬੱਚੀ ਨੂੰ ਬਾਈ।
ਸਹੀ ਗੱਲ ਆ, ਲੇਵਾ ਬੜਾ ਕਮਾਲ ਆ। ਲੈ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ, ਕੱਦ ਵੀ ਫੁੱਲ ਆ ਨਾ, ਸਮੀ ਭਲੀ ਬਹੁਤ ਆ।
ਲੈ ਕੱਦ ਦਿਖਾ ਦੇ, ਕੱਦ ਵੀ ਫੁੱਲ ਆ, ਕੋਈ ਕਹਿ ਨਹੀਂ ਸਕਦਾ, ਛੋਟੀ ਛਾਟੀ ਨਹੀਂ ਕਹਿ ਸਕਦਾ। ਦੁੱਧ ਦੇਊ ਇਹ ਤੇਈ ਚੌਵੀ ਕਿਲੋ ਬੱਚੀ।
ਹੂੰ ਸਹੀ ਗੱਲ ਆ ਬਾਈ।
ਬਾਕੀ ਉਹਨਾਂ ਸੇਵਾ ਦਾ ਬਾਈ, ਜਿਹੜਾ ਦਿੱਤਾ ਮਾਲਕਾਂ ਇੱਕੀ ਬਾਈ ਕਿਲੋ ਆਪਾਂ ਨੂੰ ਦੱਸਿਆ, ਆਪਾਂ ਇੱਕੀ ਬਾਈ ਕਿਲੋ ਕਹਿ ਕੇ ਚੌਵੀ ਕਿਲੋ ਬੱਚੀ ਦੁੱਧ ਦੇ ਦੂੰ। ਮੂੰਹ ਮਾ ਦੇਖ ਬੱਚੀ ਦਾ, ਦੂਜਾ ਸੂਆ ਪਿਆ ਔਰ।
ਹੂੰ ਫੇਸ ਦੇਖੋ, ਫੇਸ ਬੜਾ ਚੰਗਾ ਹੈ ਨਾ, ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਆ, ਚਮਕ ਬਹੁਤ ਆ ਬੈੜ ਤੇ ਬਾਈ।
ਹਾਂ ਬਾਈ, ਤੋਰਾ ਤਾਰਾ ਦੇਖ ਕੇ ਜਾਂ ਬੱਚੀ ਨੂੰ ਲੱਗਿਆ, ਰੰਗ ਚਮਕ ਵਾਲੀ ਜਾਤ ਕੁਆਲਿਟੀ ਬੜੀ ਆ ਬੱਚੀ ਦੀ।
ਹੂੰ ਸਹੀ ਗੱਲ ਆ, ਲੰਮੀ ਲੰਮੀ ਬਹੁਤ ਆ ਨਾ।
ਲੰਮੀ ਲੰਮੀ ਦੇਖ ਕਿੰਨੀ ਡਾਕਟਰ। ਹਾਂ,
ਕਿਆ ਬਾਤ ਆ, ਆਰਡਰ ਬੜਾ ਕਮਾਲ ਦਾ ਬਾਈ।
ਸਫਾਈ ਵਾਲੀ ਆ, ਥਾਂ ਲੇਵਾ ਦੇਖ ਕਿੰਨਾ, ਦਿਖਾ ਦੇ ਕਿੰਨਾ ਥਾਂ ਲੇਵਾ ਡਾਕਟਰ।
ਸਹੀ ਗੱਲ ਆ ਬਾਈ। ਹੂੰ ਤੇ ਕੀ
ਕਹਿੰਦਾ ਤੀਹ ਕਿਲੋ ਕਹਿੰਦਾ, ਤੀਹ ਕਿਲੋ ਦੀ ਗਵਾਹੀ ਭਰਦਾ ਲੇਵਾ ਇਹ ਆ।
ਹੂੰ ਕੀ ਮੁੱਲ ਆ ਭਰਾ ਇਹਦਾ ਫਿਰ ਜਾਇਜ਼ ਮਾਨਤਾਨ ਹੋ ਜਾ?
ਇਹਦਾ ਆਪਾਂ ਪਝੱਤਰ ਹਜ਼ਾਰ ਰੁਪਏ ਲੈ ਲਾਂਗੇ ਬਈ ਅੱਜ, ਕਰ ਦਿਆਂਗੇ।
ਠੀਕ ਆ, ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਲੇਵੇ ਦੀ ਕੁਆਲਿਟੀ ਚੈੱਕ ਕਰੋ, ਲੇਵਾ ਕਰਮ ਵਾਲੀ ਦਾ ਬੜਾ ਚੰਗਾ ਬਾਈ।
ਧਾਰਾ ਮਾਰ ਕੇ ਦਿਖਾ ਨਿਆਣੀ ਗੱਲ,
ਕੱਲਾ ਕੱਲਾ ਥਣ, ਪੂਰੀ ਵਿੱਤੀ ਦੇ ਥਣ ਆ ਬਾਈ। ਧਾਰਾਂ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਮਾਰ ਕੇ ਦਿਖਾ ਨੇ। ਸੂਈ ਸਵਾਈ ਆ, ਠੰਡੀ ਸੀਲ ਆ ਬਾਈ।
ਠੰਡੀ ਸੀਲ ਆ। ਹਾਂ, ਨਹੀਂ ਲੈ ਡਾਕਟਰ, ਨਾ ਨਾ ਜਵਾਬ ਚੋਲੇ ਕੋਈ।
ਹੂੰ ਇਹਦੀ ਕੁਛ ਨਹੀਂ ਹੈ ਨਾ, ਚੂਣ ਬੜਾ ਚੰਗਾ ਨਾ, ਚਵਾਈ ਬੜੀ ਚੰਗੀ ਆ, ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਚਵਾਈ ਦੇਖ,
ਕਿਆ ਬਾਤ ਆ, ਮੈਂ ਕਹਿੰਦਾ ਨੰਬਰ ਵਨ।
ਚਵਾਈ ਚੂਈ ਦੇ ਇੱਕ ਨੰਬਰ ਡਾਕਟਰ, ਜਿਹੜੀ ਮਰਜ਼ੀ ਕਹਿੰਦੇ, ਬਾਕੀ ਵਾਲਾ ਆਪਦੀ ਤਸੱਲੀ ਕਰਕੇ ਜਾਵੇ ਬਈ, ਜਰਾ ਆਪਣੇ ਕਹਿਣ ਦੇ ਨਾਲ ਜਾਵੇ।
ਹੂੰ ਚਵਾਈ ਫੁੱਲ ਚੰਗੀ ਆ, ਲੈ ਪੋਲੀ ਬਹੁਤ ਆ ਯਾਰ ਹਨਾ, ਨਿਬੜਦੀ ਆ ਚਵਾਈ, ਜਿਵੇਂ ਮਰਜ਼ੀ ਲੈ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਕਰਮ ਵਾਲੀ।
ਜਵਾਕ ਚੋਈ ਚਲੇ। ਲੈ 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 ਥਾਣ ਤੋਂ ਦੇਖ ਡਾਕਟਰ ਵਾਲੇ, ਲੈ
ਠੰਡੀ ਸੀਲ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ।
ਲੇਵਾ ਫਾੜੀ ਵਾਲਾ ਨਹੀਂ, ਲੇਵਾ ਲੂਆ ਬਹੁਤ ਆ ਬੱਚੀ ਨੂੰ।
ਹੂੰ ਸਹੀ ਗੱਲ ਆ ਬਾਈ।
ਹੂੰ
ਤੇ ਮੁੱਲ ਇਹਦਾ ਲੈਣ ਦੇਣ ਪਝੱਤਰ।
ਥਾਣ ਲੇਵਾ ਦਿਖਾ ਡਾਕਟਰ, ਦੁੱਧ ਵਾਲੀ ਬੱਚੀ ਆ, ਲੈਣ ਦੇ ਨਹੀਂ ਆ ਬਸ।
ਹੂੰ ਕਿਆ ਬਾਤ ਆ, ਲੈ ਪਸਮਾ ਦੇਖੋ ਪਾਇਆ ਤੁਸੀਂ ਬੈਠ ਨੇ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਦੇ। ਅੱਗੇ ਵੀਰੇ ਤਿੰਨ ਨੰਬਰ,
ਇਹ ਵੀ ਦੂਜਾ ਸੂਆ ਸੂੰਦੇ ਬੱਚੀ ਦਾ ਵੀਰੇ, ਇੱਕੀ ਕਿਲੋ ਦੁੱਧ ਦਿੱਤਾ ਹੋਇਆ ਇਹਦਾ ਵੀ।
ਇੱਕੀ ਲੀਟਰ ਦਾ ਰਿਕਾਰਡ ਆ ਬਾਈ, ਦੋ ਚਾਰ ਦਿਨ ਲੈਂਦੀ ਆ।
ਹਾਂ, ਇਹ ਲੈ ਜੂ ਦੋ ਚਾਰ ਦਿਨ ਬੱਚੀ। ਹਾਂ, ਕੱਦ ਕੁੱਦ ਬਹੁਤ ਆ, ਥਾਂ ਲੇਵਾ ਦਿਖਾ ਦੇ ਕਿੰਨੇ ਜਿਹਾ ਲੱਗਿਆ ਵਾ,
ਠੀਕ ਆ ਬਾਈ। ਹੂੰ ਆਰਡਰ ਬੜਾ ਕਮਾਲ ਆ ਨਾ, ਬਹੁਤ ਸੋਹਣਾ ਆਰਡਰ ਤਿਆਰ ਕਰਿਆ ਕਰਮ ਵਾਲੀ ਨੇ।
ਬੜਾ ਚੰਗਾ ਡਾਕਟਰ ਆ।
ਕੱਲਾ ਕੱਲਾ ਥਣ ਵੀਰੇ, ਮੁੱਠੀ ਵਾਲਾ ਥਣ, ਗੁਲਾਬੀ ਥਣ ਆ ਨਾ।
ਲੈ ਬਹੁਤ ਚੰਗਾ ਥਾਣਾ, ਵਜਨ ਬੁਜਨ ਤੇ ਕੱਦ ਕੁੱਦ ਵੀ ਬਹੁਤ ਚੰਗੀ ਆ।
ਹੂੰ ਸਹੀ ਗੱਲ,
ਉਧਰ ਹੋ ਤਾਂ ਲੈ, ਇਧਰੋਂ ਦਿਖਾ ਡਾਕਟਰ ਕਿਹ ਥਾਂ ਲੇਵਾ ਲੈ।
ਕਿਆ ਬਾਤ ਆ। ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਚੀ ਕੱਚੀ ਆ ਹਜੇ, ਕਿੰਨੇ ਕੁ ਦਿਨ ਲਈ ਜੂਗੀ?
ਲੈ ਦੋ ਚਾਰ ਦਿਨ ਡਾਕਟਰ, ਮੂੰਹ ਦੇਖ ਕਿੰਨਾ ਸੋਹਣਾ ਬੱਚੀ ਦਾ,
ਦੋ ਚਾਰ ਦਿਨ ਹੀ ਲੈਂਦੀ ਆ ਬਾਈ। ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ। ਦੋ ਚਾਰ ਦਿਨਾਂ ਦੀ ਕੱਚੀ ਆ, ਆਰਡਰ ਉਦੋਂ ਨੂੰ ਹੋਰ ਵੀ ਵਧੀਆ ਤਿਆਰ ਕਰ ਲੈਣਾ। ਤੋਰਾ ਦੇਖੋ ਕਰਮ ਵਾਲੀ।
ਬੜਾ ਚੰਗਾ ਤੋਰਾ ਡਾਕਟਰ।
ਹੂੰ, ਤੋਰਾ ਤਾਰਾ ਬਹੁਤ ਚੰਗਾ, ਚੰਗੀ ਆ।
ਕੱਦ ਤੇ ਸਫਾਈ ਵਾਲੇ ਆ ਥੱਲੇ ਪਸ਼ੂਆਂ ਦੇ ਸਾਰਿਆਂ ਦੇ, ਐ ਨੀ ਥਾਂ ਲੇਵੀਆਂ ਬਹੁਤ ਚੰਗਾ ਬੱਚਾ।
ਸਹੀ ਗੱਲ ਆ। ਲੇਵਾ ਬੜਾ ਚੰਗਾ ਬਈ, ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲਓ, ਹਲੇ ਕੱਚੀ ਕੱਚੀ ਆ, ਦਿਨ ਲੈਂਦੀ ਆ।
ਲੇਵਾ ਵਾਲਾ ਬਈ ਤੁਰਣੀ ਨਾ ਜਿੱਦੇ ਸੂਪੀ ਬੈਠ ਨੂੰ। ਲੇਵਾ ਦੇਖੀ ਗਏ, ਲੇਵਾ ਦੇਖ ਕੇ ਚੱਲ, ਸੂਈ ਵੀ ਗਾਰ ਗਾ ਲੇਵਾ ਲਾਈ ਫਿਰਦੀ ਅੱਜ ਹੀ।
ਹੂੰ, ਲੇਵਾ ਕਮਾਲ, ਸਹੀ ਗੱਲ ਆ ਬਾਈ। ਤੇ ਕੀ ਫੈਂਟ ਵਾਲਾ ਦੁੱਧ
ਬਾਕੀ ਫੈਟ ਵਾਲਾ ਦੁੱਧ ਦੇਊ ਬਈ। ਇਹਦਾ ਲੈ ਲਾਂਗੇ ਬਹੱਤਰ ਹਜ਼ਾਰ ਰੁਪਏ ਅੱਜ ਬਈ, ਕਰਦੇ ਆ ਥੋੜਾ ਕਨਾ ਬਈ।
ਮਾਨਤਾਨ ਹੋ ਜੂ। ਠੀਕ ਆ, ਬਹੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਦੀ ਕੁਆਲਿਟੀ ਬਾਈ ਬਾਹਲੀ ਚੰਗੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੱਗ, ਗੁਲਾਬੀ ਥਣ ਲੱਗਿਆ। ਕਿਆ ਹੂੰ, ਸਹੀ ਗੱਲ।
ਥਾਂ ਲੇਵਾ ਦਾ ਬੜਾ ਚੰਗਾ ਬਈ, ਥੱਲੋਂ ਦਾ ਇੱਕ ਨੰਬਰ ਆ।
ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਵੀਰੇ?
ਪਲੂਣ ਬੱਚੀ ਆ ਬਈ, ਫਾਰਮ ਦੀ ਬੱਚੀ ਆ ਬਈ, ਬਹੁਤ ਵੱਡੀ ਆ।
ਪਲੂਣ। ਕਿੰਨੇ ਦਿਨ ਲੈਂਦੀ ਆ?
ਦਿਨ ਪਏ ਰਹੇ ਬਾਰਾਂ ਹਜੇ ਗਿਣਤੀ ਦੇ।
ਬਾਰਾਂ ਦਿਨ ਪਏ।
ਲੈ ਦੰਦ ਹੀ ਦਿਖਾ ਦੇ ਪਹਿਲਾਂ, ਚੌਕ ਦੇ ਕੱਢਦੀ ਆ ਜੇ ਬਈ, ਕੱਢਦੀ ਆ ਲੈ।
ਚੌਕ ਦੇ ਕੱਢਦੀ ਆ ਹਜੇ। ਲੈ ਦੰਦ ਚੈੱਕ ਕਰ ਲਓ।
ਹਾਂ, ਐ ਨੀ ਗੱਲ, ਬਹੁਤ ਚੰਗੇ ਸੀਮਨ ਦੀ ਆਪ ਬਈ, ਤੇ ਲੱਗਿਆ ਵੀ ਬਹੁਤ ਚੰਗਾ ਇਹਨੂੰ।
ਹੂੰ, ਓਕੇ। ਹੂੰ, ਠੰਡੀ ਸੀ।
ਠੰਡੀ ਸੀਲ ਆ, ਵੱਡੀ ਵੱਡੀ ਤੇ ਲੰਮੀ ਦਾ ਅੰਤੀ ਕੋਈ ਨਹੀਂ।
ਸਹੀ ਗੱਲ ਆ ਬਾਈ, ਕੁਆਲਿਟੀ ਬਹੁਤ ਆ ਯਾਰ ਬੈੜ ਚ ਨਾ।
ਲੈ ਬਾਹਲੀ ਚੰਗੀ ਬਈ, ਵੱਡੀ ਦਿਖਾ ਦੇ ਲੈ ਯਾਰ, ਹੁੰਦੀ ਨਹੀਂ ਕੋਈ ਐਡੀ ਵੜ।
ਹੂੰ, ਫੁੱਲ ਕੱਦ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਲੈ ਥੱਲਿਓਂ ਦਾ ਬਈ ਕੋਈ ਚੱਕਰ ਹੀ ਨਹੀਂ, ਲਾਉਣ ਹੀ ਲੱਗੀ ਆ ਉਹਦੀ ਹੱਥ।
ਮੈਂ ਕਹਿੰਦਾ ਲੇਵਾ ਵੀ ਕਮਾਲ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਨਾਂ ਨੂੰ ਆਰਡਰ ਦੀ ਕੁਆਲਿਟੀ ਵਧੀਆ ਤਿਆਰ ਕਰ।
ਹਾਂ ਦੇਖ ਲੰਮੀ ਲੰਮੀ ਬਈ, ਮੂਹਰੋਂ ਥਾਂ ਤੁਹਾਨੂੰ ਦਿਖਾ ਦੇ ਕਿੱਥੋਂ ਸਟਾਰਟਿੰਗ ਆ।
ਹੂੰ, ਲੈ ਮੈਂ ਕਹਿੰਦਾ ਗੱਠ ਲੇਵਾ ਮੂੰਹ ਨੂੰ ਆ ਨਾ।
ਐ ਨਹੀਂ ਗੱਲ ਬੱਚੀ ਦਾ। ਲੈ ਲੈ ਠੰਡੀ ਠੰਡੀ ਦਾ ਬਹੁਤ ਆ ਬਈ। ਲੈ ਨਾ ਨਾ ਕਹਿਣ ਵਾਲਾ ਇਹਨੂੰ ਕੀ ਆ ਬਈ, ਬੁਰੀ ਗੱਲ ਹੈ।
ਹੂੰ, ਕਹਿੰਦੀ ਕੁਛ ਨਹੀਂ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਥਾਣ ਤੁਹਾਨੂੰ ਦਿਖਾ ਕੇ ਜਿਹਾ ਲੱਗਿਆ ਬੱਚੀ ਨੂੰ।
ਕਿਆ ਬਾਤ ਹੈ, ਕਿੰਨਾ।
ਇੱਥੋਂ ਸਟਾਰਟਿੰਗ ਆ ਬਈ ਯਾਰ, ਤੇ ਮਗਰ ਵੀ ਇੰਨਾ ਹੀ ਮਗਰ ਜਾਣਾ ਜਿੱਦਣ ਤਿਆਰ ਹੋਣੀ ਆ।
ਹਾਂ, ਸਹੀ ਗੱਲ ਆ, ਜਿੱਦਣ ਤਿਆਰ ਹੋਣੀ।
ਚੜਾਈ ਚੜੂਈ ਵਾਲਾ ਲੇਵਾ, ਨਹੀਂ ਗੱਲ ਵੀ ਛੋਟਾ ਜਿਹਾ ਲੇਵਾ।
ਹੂੰ, ਸਹੀ ਗੱਲ।
ਦੇਖ ਕਿੱਥੋਂ ਸਟਾਰਟਿੰਗ ਆ ਲੇਵੇ ਦੀ ਹਜੇ।
ਕਿਆ ਬਾਤ ਆ ਬਾਈ, ਫਿਟਿੰਗ ਬਹੁਤ ਤਕੜੀ ਹੈ ਲੈ।
ਬਾਹਲੀ ਚੰਗੀ ਆ ਬਈ, ਦੁੱਧ ਦੇਣਾ ਬੱਚੀ ਨੇ ਪੱਚੀ ਛੱਬੀ ਕਿਲੋ ਪਲੂਣ ਨੇ, ਤੀਹ ਵੀ ਦੇ ਸਕਦੇ ਕਿਉਂਕਿ ਠੰਡ ਆ ਮੂਰੇ ਬਈ।
ਪੱਚੀ ਤੋਂ ਛੱਬੀ ਲੀਟਰ ਦੁੱਧ ਦੀ ਉਮੀਦ ਕਰਦੇ ਆ ਬਾਈ ਕਹਿੰਦਾ।
ਐਡੀ ਬਰੀਡ ਵਾਲੀ ਬੱਚੀ ਆ ਇਹ, ਤੁਰਦੀ ਥੋੜਾ ਜਿਹਾ ਧਲਿਆਰੇ ਦਾ ਨਹੀਂ ਕਰਦੀ ਆ, ਖੁੱਲੀ ਫਿਰਦੀ, ਲੰਮੀ ਲੰਮੀ ਦਿਖਾ ਦੇ ਲੈ।
ਹੂੰ, ਸਹੀ, ਠੀਕ ਆ। ਲੰਮੀ ਲੰਮੀ ਬਹੁਤ ਆ ਨਾ।
ਆ ਜਾ ਬਾਹਰ ਕੱਢ ਲੈਨੇ ਆਪਾਂ, ਦਿਖਾ ਦੇ।
ਕਿਆ ਬਾਤ ਆ ਬਾਈ, ਦੰਦਾਂ 'ਚ ਬੈੜ ਆ ਬਾਈ, ਤੇ ਪਹਿਲਾ ਸੂਆ, ਚਮਕ ਫੁੱਲ ਆ, ਸਮੀ ਪਲੀ ਫੁੱਲ ਆ, ਥਣ ਲੇਵਾ ਕਮਾਲ ਦਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਲੈ ਦੇ ਬਰੀਕ ਦੇ ਡਾਕਟਰ ਕਿੰਨੀ ਆ,
ਉਹਨਾਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਬਰੀਡ ਬਹੁਤ ਚੰਗੀ ਆ ਨਾ।
ਬਾਹਲੀ ਬਰੀਕ ਬਰੂਕ ਆ ਡਾਕਟਰ, ਲੰਮੀ ਲੰਮੀ ਬਹੁਤ ਆ।
ਹਾਂ, ਕੀ ਮੁੱਲ ਕੀ ਮੁੱਲ ਰੱਖਿਆ ਫਿਰ ਇਹਦਾ?
ਇਹਦਾ ਮੁੱਲ ਫੋਨ ਤੇ ਕਰਾਂਗੇ, ਜਮਾ ਜਾਇਜ਼ ਹੀ ਕਰਾਂਗੇ ਡਾਕਟਰ।
ਜਾਇਜ਼ ਹੀ ਹੋਊਗਾ।
ਲੈ ਹਾਂ, ਵੱਡੀ ਵੱਡੀ ਫੁੱਲ ਆ, ਅਗਲਾ ਛੋਟੀ ਨਾ ਮੰਨ ਕੇ ਉਹ ਕਰੇ।
ਠੀਕ ਆ ਬਾਈ, ਮੁੱਲ। ਹੂੰ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ।
ਲੈ ਠੰਡੀ ਠੁੰਡੀ ਦੇਖ ਡਾਕਟਰ ਲੇਵੇ ਦੀ ਸਟਾਰਟਿੰਗ।
ਹੂੰ, ਕਿਆ ਬਾਤ ਆ, ਫਿਟਿੰਗ ਬਹੁਤ ਤਕੜੀ ਹੈ ਨਾ ਲੇਵੇ ਦੀ, ਫੇਸ ਫੂਸ ਬਹੁਤ ਚੰਗਾ ਲੈ, ਥੋੜਾ ਜਿਹਾ ਤਲਿਆਰੇ ਦੀ ਮੰਨਦੀ ਆ ਲੈ।
ਹਾਂ ਲੈ ਇਹਦਾ ਤਲਿਆਰੇ ਦਾ ਕਰਦੀ ਆ, ਮਰਜ਼ੀ ਨਾਲ ਤੁਰਦੀ ਆ ਉਹਦੇ ਨਾਲ।
ਹੂੰ, ਸਹੀ ਗੱਲ, ਕਿਆ ਬਾਤ ਆ ਬਾਈ, ਨਗੀਨਾ ਹੀ ਆ ਬਾਈ ਇੱਕ ਤਰ੍ਹਾਂ ਦਾ।
ਲੈ ਟੌਪ ਕਲਾਸ ਆ ਬਈ ਬੱਚੀ ਅਜੇ,
ਹੂੰ, ਟੌਪ ਕਲਾਸ ਆ ਗਈ, ਸਮੀ ਪਲੀ।
ਸੌ ਲੱਭਣ ਲੱਗ ਜੇ ਪੰਜ ਹੀ ਮਿਲਦੀਆਂ ਇਹ ਜਿਹੀਆਂ ਬਈ, ਅਗਲਾ ਕਹਿ ਜਾਂਦਾ ਹੁਣ।
ਹੂੰ, ਸਹੀ ਗੱਲ ਆ ਬਾਈ, ਤਾਂ ਵੀ ਢੱਲੇ ਹੋਏ ਨਿਕਲਦੀ ਆ ਇਹ ਜਿਹੀ।
ਹਾਂ ਵੱਡੀ ਬੁੱਢੀ ਦੇਖ ਕਿੱਡੀ ਆ। ਲੈ ਠੰਡੀ ਠੁੰਡੀ ਨਾਲ ਕਰੇ ਵੀ ਕੋਈ ਗਰਮ ਹੋ, ਠੰਡੀ ਤਾਂ ਇਹੋ ਜਿਹੀ ਆ।
ਵੱਡੀ ਵੱਡੀ ਫੁੱਲ ਆਰਡਰ, ਠੰਡੀ ਠੁੰਡੀ ਮੈਂ ਕਹਿੰਦਾ।
ਲੈ ਥੱਲੇ ਹੀ ਲੰਘ ਜਾ, ਕੋਈ ਚੱਕਰ ਹੀ ਨਹੀਂ।
ਕਿਆ ਬਾਤ ਆ। ਹੂੰ, ਕਹਿੰਦੀ ਕੁਛ ਨਹੀਂ ਹੈ, ਉਹ ਚੱਕ ਕੇ ਖੜ ਜਾਂਦੀ ਹੈ ਕਰਮ ਵਾਲੀ ਦੇ।
ਲੈ ਨਾ ਨਾ ਇਹਨੇ ਹੀ ਕਹਿਣਾ ਡਾਕਟਰ। ਲੈ ਲੈ ਲੇਵਾ ਦੇਖ ਇਹ ਜਿਹਾ, ਹੋਇਆ ਢਿੱਲਾ ਢੁੱਲਾ, ਇਹ ਦਿਨ ਬਾਰਾਂ ਪਏ, ਪੰਦਰਾਂ ਵੀ ਲੈ ਸਕਦੇ ਬੱਚੀ।
ਕਿਆ ਬਾਤ। ਹੂੰ
ਤੀਹ ਕਿਲੋ ਮਾਲਕ ਦਾ ਕਹਿੰਦੇ ਆਪਾਂ ਪੱਚੀ ਕੀ ਦੇਣਾ ਦੁੱਧ।
ਠੀਕ ਹੈ ਬਾਈ। ਅੱਗੇ ਪੰਜ ਨੰਬਰ ਤੇ ਵੀਰੇ ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਈ ਅੱਜ ਹੀ ਆ, ਇੱਥੇ ਆਪਣੇ ਨੇੜੇ ਲਈ ਸਲਾਪੁਰ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦਾ ਦਿਨ ਰਾਤ ਦਸ ਬਾਰਾਂ ਤੋਂ ਹੀ ਰਹਿੰਦੇ ਆ ਬਈ। ਠੰਡੀ ਠੰਡੀ ਦੇਖ ਇਹ ਵੀ ਕਿੰਨੀ ਲੈ।
ਲੈ ਬਾਈ, ਠੰਡੀ ਠੁੰਡੀ ਫੁੱਲ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਥਣ ਥੁਣ ਦਿਖਾ ਦੇ ਲੈ। ਲੈ ਇਧਰੋਂ ਵੀ ਦਿਖਾ ਦੇ ਥਣ ਥੁਣ। ਇਹਦਾ ਤੇਈ ਚੌਵੀ ਕਿਲੋ ਦੁੱਧ ਤਾਂ ਬਲਾਉਂਦਾ ਬਈ।
ਹੂੰ ਪੂਰੀ ਬਾਈ ਤੋਰ।
ਹਾਂ, ਵਜਨ ਵਜਨ ਬਹੁਤ ਆ।
ਹਾਂ, ਸਮੀ ਪਲੀ ਰਾਜੀ ਰੂਜੀ, ਚੌੜੀ ਚੂੜੀ ਪਿੱਛੇ ਤੋਂ ਬਾਈ ਪਿੱਠ ਪੁੜਾ ਦੇਖੋ ਤੋਂ ਪੱਧਰ ਪੁੱਧਰ ਬਹੁਤ ਆ।
ਹੋਇਆ ਕੱਚੀ ਆ ਬੈੜ, ਜਿਹਦੇ ਤਿਆਰ ਹੋ ਗਈ ਤੁਰਿਆ ਨਹੀਂ ਜਾਣਾ ਬੈੜ ਤੋਂ ਬਈ।
ਹੂੰ ਫੇਸ ਬੜਾ ਚੰਗਾ ਨਾ, ਫੇਸ ਬਹੁਤ ਚੰਗਾ।
ਹਾਂ,
ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ। ਉਹਦੇ ਨਾਲ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਧਾਰਾ ਦੇਖੋ ਬਾਈ ਬੈੜ ਦਾ।
ਵਜਨ ਵਜਨ ਬਹੁਤ ਜ਼ਿਆਦੇ ਆ ਬਈ।
ਸਹੀ ਗੱਲ ਆ। ਹੂੰ ਤੇ ਕੀ ਮੁੱਲ ਆ ਸਾਗਰ ਫਿਰ ਕੱਚੀ ਦਾ?
ਇਹਦਾ ਪਝੱਤਰ ਹਜ਼ਾਰ ਰੁਪਇਆ ਬਈ।
ਮਾਨਤਾਨ ਹੋ ਜੂ।
ਕਰ ਦਿਆਂਗੇ ਬਈ ਅੱਜ।
ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਸਮੀ ਪਲੀ ਚੰਗੀ ਆ ਬੈੜ।
ਫੁੱਲ ਵਜਨ ਵਾਲੀ ਜਾਤ ਵਾਲੀ ਬੱਚੀ ਆ ਵੀਰੇ।
ਸਹੀ ਗੱਲ ਆ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ?
ਦੂਜਾ ਸੂਆ ਬਈ, ਮੂੰਹ ਬਹੁਤ ਸੋਹਣਾ ਬੱਚੀ ਦਾ।
ਫੇਸ ਬੜਾ ਪਿਆਰਾ ਹਨਾ,
ਹਾਂ, ਇਹ ਹਫਤਾ ਲੈ ਜੂ ਬਈ, ਠੰਡੀ ਠੰਡੀ ਬੜੀ ਆ ਲੈ ਬਈ।
ਬਰੀਕੀ ਜਿਹਾ ਬਹੁਤ ਆ ਯਾਰ ਬੈੜ।
ਬਾਲਾ ਬਰੀਕ ਆ ਬਈ, ਅਠਾਰਾਂ ਕਿਲੋ ਪਲੂਨ ਦਾ ਦੁੱਧ ਦਿੱਤਾ ਵਾ ਇਹਦਾ।
ਠੀਕ ਆ।
ਤੇ ਸਫਾਈ ਦੇਖ ਥੱਲੇ, ਲੈ
ਲੈ ਬਈ, ਸਫਾਈ ਬਹੁਤ ਚੰਗੀ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਵਧੀਆ ਤਿਆਰ ਕਰੋ।
ਲੈ ਥਾਣ ਤੋਂ ਦੇਖ ਲੈ।
ਥਣ ਬਹੁਤ ਚੰਗਾ ਮੁੱਠੀ ਵਾਲਾ।
ਹਾਂ, ਬਾਹਰ ਕੱਢ ਕੇ ਦਿਖਾ ਦਿੰਦੇ ਆਪਾਂ, ਭਾਵੇਂ ਯਾਰ ਰੱਸਾ ਹਟ ਕੇ ਪਈ ਜੀ, ਇੰਨੀ ਠੰਡੀ ਆ।
ਹੂੰ ਠੀਕ ਆ, ਠੀਕ ਆ,
ਵਜਨ ਤੇ ਕੱਦ ਫੁੱਲ ਆ ਬਾਈ। ਜਮਾ ਮੁਫਤ ਵਾਲਾ ਭਾਅ ਦੇ ਦਾਂਗੇ ਅੱਜ ਇਹਦਾ ਵੀ ਯਾਰ।
ਓਕੇ।
ਹਾਂ,
ਮੁਫਤ ਵਾਲਾ ਭਾਈ ਦੇ ਦੇਣਾ ਬਾਈ ਕਹਿੰਦਾ। ਬੈੜ ਇੰਨੀ ਕੁ ਚੰਗੀ ਆ, ਬਰੀਕੀ ਬਰੂਕੀ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਜਿੱਦੇ ਸੂਪ ਯਾਰ ਇਹ ਵੀ ਲੈ, ਲੰਮੀ ਲੰਮੀ ਦੇਖ।
ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਲੰਮੀ ਲੰਮੀ ਚੰਗੀ ਆ ਨਾ, ਚਮਕ ਬਹੁਤ ਆ ਬੈੜ ਤੇ ਯਾਰ।
ਹੋ ਹਾਂ, ਬਾਹਲੀ ਚੰਗੀ ਲੈ ਡਾਕਟਰ, ਠੰਡੀ ਠੰਡੀ ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕਹਿੰਦੀ ਗਰਮ ਵਾਲੀ ਕੁਛ ਨਹੀਂ।
ਲੈ ਲੇਵਾ ਥਣ ਦੇ, ਸਫਾਈ ਕਿੰਨੀ ਥਣਾ ਥਣਾ ਦੀ।
ਹੂੰ ਸਫਾਈ ਬਹੁਤ ਲੇਵਰੀ ਵੀਰੇ।
ਹਾਂ, ਲਾਊਗੀ ਵੀ ਬੜਾ ਲੇਵਾ ਜੇ ਬੱਚੀ।
ਲੈ ਕਿਆ ਬਾਤ। ਹਾਂ, ਤੇ ਕੀ ਮੁੱਲ ਆ ਫਿਰ?
ਵਜਨ ਵਜਨ ਦੇਖ ਨੇੜਿਓਂ। ਬਸ ਸੱਠ ਹਜ਼ਾਰ ਰੁਪਏ ਲਵਾਂਗੇ ਦਾ ਜਾਇਜ਼ ਜਮਾ ਬਾਈ।
ਮਾਨਤਾਨ ਹੋ ਜੂ।
ਕਰਦੇ ਪਝੱਤਰ ਹਜ਼ਾਰ ਦੀ ਭੈੜਾ ਬਾਈ ਜਿੱਦੇ ਸੂਪੀ ਯਾਰ। ਲੈ
ਸੱਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਲਾਉਂਦੀ ਦੇਖੀ ਤੂੰ ਲੇਵਾ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬੈੜ ਚੰਗੀ ਤਿਆਰ ਹੋ ਜੂਗੀ ਬਾਈ।
ਹਾਂ, ਬਹੁਤ ਚੰਗੀ ਵਹਿੜ ਆ ਬਾਈ।
ਫੇਸ ਫੂਸ ਬਹੁਤ ਚੰਗਾ ਤੇ ਬਰੀਕੀਆਂ ਬਰੂਕੀਆਂ 'ਚ ਬਹੁਤ ਆ ਬਾਈ।
ਲੇਵਾ ਲੂਵਾ ਵੀ ਬਹੁਤ ਚੌੜਾ ਦੇਖ ਲੈ ਮਗਰੋਂ। ਲੈ ਨਹੀਂ ਗੱਲ, ਲੈ ਸਫਾਈ ਬੜੀ ਆ, ਲੇਵਾ ਲਾਊ ਬਹੁਤ ਬੱਚੀ ਦਾ।
ਹੂੰ ਪਛਾਣ ਤੋਂ ਦਿਖਾ ਨੇ ਲੈ, ਕਿਆ ਬਾਤ। ਹੂੰ ਸਹੀ ਗੱਲ ਆ ਬਾਈ।
ਹਾਂ, ਵੇਚਣ ਵਾਲਾ ਲੈ ਕੋਈ ਮਰਜ਼ੀ ਲੈ ਬਾਈ, ਪਝੱਤਰ ਹਜ਼ਾਰ ਦੀ ਆ।
ਹੂੰ ਤੇ ਨਗ ਸੀ ਭਰਾ ਕੋਲੇ ਛੇ ਛੇ ਦੇ ਛੇ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।